ਅੰਮ੍ਰਿਤਸਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ, ਜਿੱਥੇ ਕਿ ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਅਤੇ ਪੰਜਾਬ ਪੁਲਿਸ ਦੇ ਵਿੱਚ ਮੁੱਠਭੇੜ ਹੋਈ ਹੈ। ਦੱਸਦੀ ਹੈ ਕਿ ਤਾਂ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਅਤੇ ਪੁਲਿਸ ਦੇ ਵਿੱਚ ਮੁੱਠਭੇੜ ਹੋਈ ਹੈ। ਦੱਸਦੀ ਹੈ ਕਿ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਕਿਲੋਮੀਟਰ ਸਕੀਮ ਬੱਸਾਂ ਸਟੈਂਡ ਨੂੰ ਲੈ ਕੇ ਅੱਜ ਪੰਜਾਬ ਰੋਡਵੇਜ਼ ਵੱਲੋਂ ਵਰਕਰਜ਼ ਯੂਨੀਅਨ ਤੇ ਪੁਲਿਸ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਏ, ਜਦੋਂ ਕਿ ਕਿਲੋਮੀਟਰ ਸਕੀਮ ਬੱਸ ਸਟੈਂਡ ਅੱਜ ਖੁੱਲ੍ਹਣ ਵਾਲੇ ਸਨ ਤਾਂ ਪ੍ਰਸ਼ਾਸਨ ਨੇ ਪਹਿਲਾਂ ਹੀ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਤੇ ਪੰਜਾਬ ਭਰ ਦੇ ਡਿਪੂ ਯੂਨੀਅਨ ਪ੍ਰਧਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਤਾਂ ਇਸ ਜਾਣਕਾਰੀ ਦਾ ਖੁਲਾਸਾ ਕਰਦੇ ਹੋਏ ਡਿਪੂ ਅੰਮ੍ਰਿਤਸਰ ਦੇ ਪ੍ਰਧਾਨ ਕੇਵਲ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪ੍ਰਸ਼ਾਸਨ ਨੇ ਅੱਧੀ ਰਾਤ ਦੇ ਕਰੀਬ ਪੰਜਾਬ ਭਰ ਦੇ ਵੱਖ-ਵੱਖ ਡਿਪੂਆਂ ਤੇ ਪ੍ਰਧਾਨਾਂ ਤੇ ਕਰਮਚਾਰੀਆਂ ਨੂੰ ਹਿਰਾਸਤ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਸੀ। ਤਾਂ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੇ ਫਿਰ ਵੀ ਅੰਮ੍ਰਿਤਸਰ ਡਿਪੂ ਇੱਕ ਤੇ ਦੋ ਦੇ ਮੁੱਖ ਦਰਵਾਜ਼ੇ ਬੰਦ ਕਰ ਦਿੱਤੇ ਨੇ, ਤਾਂ ਉਹਨਾਂ ਨੇ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਸੀ। ਤਾਂ ਨਤੀਜੇ ਵਜੋਂ ਕੋਈ ਵੀ ਕਰਮਚਾਰੀ ਡਿਪੂਆਂ ਤੋਂ ਬਾਹਰ ਨਹੀਂ ਨਿਕਲ ਸਕੇਗਾ। ਤਾਂ ਉਹਨਾਂ ਨੇ ਅੱਗੇ ਕਿਹਾ ਕਿ ਪ੍ਰਸ਼ਾਸਨ ਯੂਨੀਅਨ ਦੀ ਆਵਾਜ਼ ਨੂੰ ਦਬਾਉਣ ਅਤੇ ਕਿਲੋਮੀਟਰ ਸਕੀਮ ਨੂੰ ਪੰਜਾਬ ਵਿੱਚ ਬਹਿਸ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਜਿਸ ਨਾਲ ਪ੍ਰਮੁੱਖ ਹਸਤੀਆਂ ਨੂੰ ਫਾਇਦਾ ਹੋ ਰਿਹਾ। ਤਾਂ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਇਸ ਰਵੱਈਏ ਤੋਂ ਬਾਅਦ ਜੈਪੁਰ ਵਿੱਚ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕਰਨਗੇ। ਤਾਂ ਜਾਣਕਾਰੀ ਦਿੰਦਿਆਂ ਉਹਨਾਂ ਨੇ ਕਿਹਾ ਕਿ ਅੱਜ ਦੁਪਹਿਰੇ ਬਾਰਾਂ ਵਜੇ ਦੇ ਕਰੀਬ ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਸੀ, ਤਾਂ ਪਰ ਪ੍ਰਸ਼ਾਸਨ ਵੱਲੋਂ ਕੀਤੀ ਗਈ ਘਟਨਾ ਦੇ ਵਿਰੋਧ ਵਿੱਚ ਉਹਨਾਂ ਨੇ ਇਹ ਹੜਤਾਲ ਜਲਦੀ ਹੀ ਸ਼ੁਰੂ ਕਰ ਦਿੱਤੀ ਸੀ। ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਆਦਿ ਸਮੇਤ ਵੱਖ-ਵੱਖ ਡਿਪੂਆਂ ਦੇ ਵਰਕਰਾਂ ਨੂੰ ਹਿਰਾਸਤ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਗਿਆ। ਤਾਂ ਕੇਵਲ ਸਿੰਘ ਨੇ ਅੱਗੇ ਕਿਹਾ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਇੱਕ ਘੰਟੇ ਦਾ ਸਮਾਂ ਦਿੱਤਾ ਸੀ, ਤਾਂ ਜਿਸ ਤਹਿਤ ਜੇਕਰ ਪ੍ਰਸ਼ਾਸਨ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਹੀਂ ਕਰਦੇ ਤਾਂ ਉਹ ਵਿਰੋਧ ਪ੍ਰਦਰਸ਼ਨ ਕਰਨਗੇ ਤੇ ਸੜਕ ਵੀ ਜਾਮ ਕਰਨਗੇ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਮਲ ਪੁਲਿਸ ਮੁਲਾਜ਼ਮ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਇੱਕ ਮੁੱਠਭੇੜ ਹੋਈ ਆ। ਦੱਸ ਦਈਏ ਕਿ ਉਹਨਾਂ ਨੇ ਆਪਣੇ ਇਹਨਾਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਸੀ, ਤਾਂ ਜਿੱਥੇ ਕਿ ਇਹ ਬਹਿਸ ਵਸੀਆ ਸ਼ੁਰੂ ਹੋ ਗਿਆ। ਤਾਂ ਅੰਮ੍ਰਿਤਸਰ ਬੱਸ ਸਟੈਂਡ ਤੇ ਅੱਜ ਤਣਾਅਪੂਰਨ ਮਾਹੌਲ ਬਣ ਗਿਆ, ਤਾਂ ਜਦੋਂ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਤੇ ਪੁਲਿਸ ਵਿਚਾਲੇ ਤਿੱਖੀ ਝੜਪ ਹੋਈ, ਤਾਂ ਧਰਨਾ ਚੁਕਵਾਉਣ ਲਈ ਕੀਤੀ ਪੁਲਿਸ ਦੀ ਕਾਰਵਾਈ ਦੌਰਾਨ ਹਾਲਤ ਵਿਗੜ ਗਈ ਤੇ ਪੁਲਿਸ ਨੇ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲੈ ਲਿਆ। ਤਾਂ ਕੱਚੇ ਮੁਲਾਜ਼ਮ ਪਿਛਲੇ ਕਈ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਕਾਮਿਆਂ ਦਾ ਕਹਿਣਾ ਹੈ ਕਿ ਦੇਰ ਰਾਤ ਯੂਨੀਅਨ ਆਗੂਆਂ ਨੂੰ ਹਿਰਾਸਤ ਵਿੱਚ ਲੈਣ ਦੀ ਕਾਰਵਾਈ ਨੇ ਉਹਨਾਂ ਨੂੰ ਗੁੱਸੇ ਨੂੰ ਹੋਰ ਵਧਾ ਦਿੱਤਾ। ਤਾਂ ਉਹਨਾਂ ਨੇ ਦੱਸਿਆ ਕਿ ਇਹ ਕਾਰਵਾਈ ਉਸ ਸਮੇਂ ਕੀਤੀ ਗਈ ਜਦੋਂ ਕਿਲੋਮੀਟਰ ਸਕੀਮ ਦਾ ਟੈਂਡਰ ਖੁੱਲ੍ਹਣ ਤੋਂ ਪਹਿਲਾਂ ਹੀ ਹਿਰਾਸਤ ਕੀਤੀਆਂ ਗਈਆਂ, ਜੋ ਕਿ ਉਹਨਾਂ ਮੁਤਾਬਕ ਅਨਿਆਂ ਦੇ ਅਤੇ ਦਬਾਅ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੁਲਿਸ ਨੇ ਧਰਨਾ ਚੁਕਾਉਣ ਲਈ ਸਟੈਂਡ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਿਆਂ ਨੇ ਵਿਰੋਧ ਕਰਦਿਆਂ ਨਾਅਰੇਬਾਜ਼ੀ ਕੀਤੀਆਂ, ਜਿਸ ਨਾਲ ਮੌਕੇ ਤੇ ਹਾਲਾਤ ਤਣਾਅਪੂਰਨ ਹੋ ਗਏ। ਕਈ ਮੁਲਾਜ਼ਮਾਂ ਨੂੰ ਹਿਰਾਸਤ ਵਿੱਚ ਲੈ ਕੇ ਸਟੈਂਡ ਤੋਂ ਹਟਾਇਆ ਗਿਆ ਹੈ। ਤਾਂ ਇਸ ਘਟਨਾ ਨਾਲ ਅੰਮ੍ਰਿਤਸਰ 'ਚ ਬੱਸ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ ਅਤੇ ਯਾਤਰੀਆਂ ਨੂੰ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਕੱਚੇ ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਉਹ ਆਪਣੀ ਹੜਤਾਲ ਹੋਰ ਤਿੱਖੀ ਕਰਨਗੇ।
ਹਾਂਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਤਰਜਿੰਦਰ ਸਿੰਘ ਹੈ।
ਹਾਂਜੀ, ਜਿਹੜਾ ਤੁਹਾਡੇ ਨਾਲ ਅੱਜ ਡਿਪੂ ਜਾਮ ਕੀਤਾ ਗਿਆ?
ਇਹ ਅੱਜ ਇਹਨਾਂ ਨੇ ਟੈਂਡਰ ਖੋਲਣ ਦੀ ਅਠਾਈ ਤਰੀਕ ਦਿੱਤੀ ਸੀ, ਜੋ ਕਿ ਪਹਿਲਾਂ ਹੀ ਕਾਲ ਦਿੱਤੀ ਸੀ ਵੀ ਬਾਰਾਂ ਵਜੇ ਤੋਂ ਮਤਲਬ ਜਿਹੜੇ ਸਾਰੇ ਡਿਪੂ ਬੰਦ ਕਰਾਂਗੇ, ਜੋ ਕਿ ਅੱਗੇ ਵੀ ਤਿੰਨ ਚਾਰ ਵਾਰੀ ਇਹ ਮਤਲਬ ਟੈਂਡਰ ਖੋਲ ਕੇ ਤੇ ਰੱਦ ਕਰ ਚੁੱਕੇ ਆ। ਪਰ ਪ੍ਰਸ਼ਾਸਨ ਨੇ ਉਹਦੇ ਉਲਟ ਅੱਜ ਤੜਕੇ ਤੋਂ ਹੀ ਸਾਡੇ ਜਿਹੜੇ ਸੂਬਾ ਆਗੂ ਸੀ ਸਾਰੇ ਅਰੈਸਟ ਕਰ ਲਏ ਗਏ। ਉਹਨਾਂ ਨੂੰ ਅਰੈਸਟ ਕਰਕੇ ਤੇ ਜੋ ਜੋ ਉਹਨਾਂ ਦੇ ਲਾਗੇ ਥਾਣੇ ਬੰਦੇ ਉੱਥੇ ਉਹਨਾਂ ਨੂੰ ਨਜ਼ਰਬੰਦ ਕਰਤਾ, ਜਿਹਦੇ ਰੋਸ ਵਜੋਂ ਸਵੇਰ ਤੋਂ ਹੀ ਸਾਰੇ ਡਿਪੂ ਬੰਦ ਹੋ ਗਏ।
ਤੇ ਇਸ ਕਰਕੇ ਚਲੋ ਅਸੀਂ ਤੇ ਸ਼ਾਂਤਮਈ ਅੰਦਰ ਬੈਠੇ ਹਾਂ, ਤੁਹਾਨੂੰ ਪਤਾ ਸਾਰਿਆਂ ਨੂੰ। ਇਹਨਾਂ ਪ੍ਰਸ਼ਾਸਨ ਆ ਕੇ ਧੱਕਾ ਕਰਨ ਪਿਆ। ਧੱਕਾ ਕਰਨ ਦੇ ਕਰਕੇ ਸਾਡੇ ਫਿਰ ਪ੍ਰਧਾਨ ਜੀ ਬੋਤਲਾਂ ਲੈ ਕੇ ਉੱਪਰ ਚੜ੍ਹ ਗਏ, ਜੋ ਕਿ ਸਾਡੇ ਬੱਸ ਸਟੈਂਡ ਤੋਂ ਵੀ ਇਹਨਾਂ ਨੇ ਪੰਜ ਛੇ ਜਿਹੜੇ ਅੱਜ ਵਰਕਰ ਆ ਉਹਨਾਂ ਨੂੰ ਅਰੈਸਟ ਕਰਕੇ ਲੈ ਗਏ ਆ। ਵੇਖੋ, ਐਡੀ ਗੰਦੀ ਸਰਕਾਰ ਆ, ਇੱਕ ਬੰਨਿਓ ਚਾਰ ਦਿਨ ਪਹਿਲਾਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਕੇ ਹਟੀ ਆ ਸ਼ਹੀਦੀ, ਆਪਣੇ ਸ਼ਹੀਦੀ ਦਿਹਾੜਾ, ਉਹਦੇ ਵਿੱਚ ਅਸੀਂ ਗੱਡੀਆਂ ਭੇਜੀਆਂ। ਉਹਨਾਂ ਨੇ ਜ਼ੁਲਮ ਦੇ ਖਿਲਾਫ ਲੜੇ ਆ ਗੁਰੂ ਤੇਗ ਬਹਾਦਰ ਜੀ, ਉਹ ਡੇ ਨੇ। ਮੈਨੂੰ ਇਹ ਇਹ ਵੇਖੋ ਦੂਜਾ ਜ਼ੁਲਮ ਕਿੱਡਾ ਤਗੜਾ ਆ ਕੇ ਕਰ ਰਹੇ ਆ, ਜੋ ਕਿ ਸਾਡਾ ਤਕਰੀਬਨ ਹਰ ਵਾਰੀ ਇਹ ਸਾਨੂੰ ਮਤਲਬ ਟਾਈਮ ਦਿੰਦੇ ਆ, ਮੀਟਿੰਗਾਂ ਕਰਕੇ ਲਾਰਾ ਲੱਪਾ ਲਾ ਕੇ ਟਪਾਈ ਜਾਂਦੇ ਆ, ਜੋ ਕਿ ਸਾਡਾ ਕਿਸੇ ਤਰ੍ਹਾਂ ਦਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ। ਜਿਹੜੇ ਬੰਦੇ ਇਹਨਾਂ ਨੇ ਸਾਡੇ ਅਰੈਸਟ ਕੀਤੇ ਆ, ਅਗਰ ਉਹਨਾਂ ਨੂੰ ਇਹ ਨਹੀਂ ਛੱਡਦੇ, ਜਿਹੜੇ ਸਵੇਰਾ ਸੂਬਾ ਆਗੂ ਦੇ ਤੇ ਬੱਸ ਸਟੈਂਡ ਤੋਂ ਵੀ, ਤੇ ਸੰਘਰਸ਼ ਹੋਰ ਤਿੱਖਾ ਹੋਊਗਾ। ਹੋ ਸਕਦਾ ਰੋਡ ਵੀ ਜਾਮ ਕਰੀਏ। ਕਿਸਾਨ ਜਥੇਬੰਦੀਆਂ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ, ਉਹ ਵੀ ਫੁੱਲ ਪਰ ਫੁੱਲ ਤਿਆਰ ਨੇ। ਜੇ ਨਾ ਸ਼ਾਮ ਤੱਕ ਨਾ ਕੁਛ ਕੀਤਾ, ਟਰਾਲੀਆਂ ਭਰ ਕੇ ਇੱਥੇ ਆ ਰਹੇ ਨੇ ਤੇ ਪ੍ਰੋਸੈਸ ਹੋਰ ਤਗੜਾ ਹੋਊਗਾ।
ਪੁਲਿਸ ਨਾਲ ਕਿਸ ਤਰੀਕੇ ਤੁਹਾਡੀ ਧੱਕਾ ਮੁੱਕੀ ਵੀ ਹੋਈ ਸੀ?
ਹਾਂਜੀ, ਉਹ ਤਾਂ ਕੰਮ ਕੀ ਪ੍ਰਸ਼ਾਸਨ ਅਹ, ਮਤਲਬ ਸਾਡੇ ਬੰਦਿਆਂ ਨੂੰ ਚੱਕਣ ਪਿਆ ਸੀ, ਜਿਹਦੇ ਰੋਸ ਵਜੋਂ ਫਿਰ ਅਹ, ਵਰਕਰਾਂ ਨੇ ਆ ਕੇ ਨਾਲ ਉਲਝੇ ਇਹਨਾਂ ਦੇ। ਜੇ ਪ੍ਰਸ਼ਾਸਨ ਹੁਣ ਵੀ ਧੱਕੇਸ਼ਾਹੀ ਕਰੂਗਾ, ਸਾਡੇ ਵਰਕਰ ਪਿੱਛੇ ਨਹੀਂ ਹਟਣਗੇ, ਕਿਉਂਕਿ ਜਿੰਨੇ ਵਰਕਰ ਇੱਥੇ ਤੋਂ ਡਬਲ ਵਰਕਰ ਬਾਹਰ ਖੜੇ ਨੇ ਸਾਡੇ, ਡੇਢ ਤੋਂ ਦੋ ਸੌ ਵਰਕਰ ਬਾਹਰ ਆ ਸਾਡਾ।
ਕਿਸ ਤਰੀਕੇ ਪ੍ਰਦਰਸ਼ਨ ਕੀਤਾ ਤੁਹਾਡੇ ਵੱਲੋਂ ਕਿਸ ਤਰੀਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਜਿਹੜਾ ਸਾਡੇ ਵੱਲੋਂ ਅਸੀਂ ਤੇ ਅਜੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ, ਅਸੀਂ ਤਾਂ ਕੋਈ ਅਹ, ਨਜਾਇਜ਼ ਕੀਤੀ ਨਹੀਂ ਗੀ, ਪਰ ਜੇ ਪ੍ਰਸ਼ਾਸਨ ਨਜਾਇਜ਼ ਕਰੇਗਾ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ।
ਸੁੰਦਰ ਸਿੰਘ, ਅੰਮ੍ਰਿਤਸਰ ਇੱਕ ਡਿਪੂ ਤੋਂ ਚੇਅਰਮੈਨ ਬੋਲਦਾ।
ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਪ੍ਰਦਰਸ਼ਨ ਜਿਹੜਾ ਹੋ ਰਿਹਾ ਜੀ, ਇਹ ਸਰਕਾਰ ਨਾਲ ਬੜੇ ਹੀ ਚਿਰ ਤੋਂ ਸਾਡਾ ਲੱਗਾ ਜੀ ਸਾਡਾ ਕਿਲੋਮੀਟਰ ਸਕੀਮ ਬੱਸਾਂ ਦਾ। ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਨੇ, ਇਹ ਪ੍ਰਾਈਵੇਟ ਘਰਾਣਿਆਂ ਨੂੰ ਦੇ ਰਹੇ ਆ ਜੀ, ਜਿਹਦੇ ਵਿੱਚ ਇਹਨਾਂ ਦਾ ਡਰਾਈਵਰ ਜਿਹੜਾ ਆ ਪ੍ਰਾਈ ਇਹਨਾਂ ਦਾ ਕਿਲੋਮੀਟਰ ਵਾਲਿਆਂ ਦਾ ਹੋਊਗਾ, ਕੰਡਕਟਰ ਜਿਹੜਾ ਰੋਡਵੇਜ ਦਾ ਹੋਊਗਾ, ਜਿਹਦੇ ਵਿੱਚ ਆਪਣੇ ਸਾਰੇ ਵੀਰਾਂ ਨੂੰ ਤੰਗੀ ਆਊਗੀ, ਪੁਲਿਸ ਮੁਲਾਜ਼ਮਾਂ ਨੂੰ ਤੰਗੀ ਆਊਗੀ। ਉਹਦੇ ਉੱਤੇ ਲਿਖਿਆ ਜਾਂਦਾ ਜੀ ਪਾਸ ਹੋਲਡਰ ਇਹਦੇ ਵਿੱਚ ਫ੍ਰੀ ਨਹੀਂ ਹੈਗਾ। ਉਹਦੇ ਵਿੱਚ ਜਿੰਨੇ ਵੀ ਸਾਡੇ ਮਹਿਕਮੇ ਦੇ ਵੀਰ ਆ, ਜਿਸ ਤਰ੍ਹਾਂ ਪਨਬਸ ਯੂਨੀਅਨ ਦੇ ਨੌਕਰੀ, ਸਰਕਾਰ ਨੇ ਸਾਡੇ ਨਾਲ ਬੜੇ ਵਾਅਦੇ ਕੀਤੇ ਆ, ਪਰ ਹਜੇ ਤੱਕ ਕੋਈ ਵੀ ਵਾਅਦਾ ਸਰਕਾਰ ਨੇ ਸਾਡੇ ਵੱਲੋਂ ਪੂਰਾ ਨਹੀਂ ਕੀਤਾ ਗਿਆ। ਬੜੀਆਂ ਮੀਟਿੰਗਾਂ ਹੀ ਸਰਕਾਰ ਨਾਲ ਕਰ ਚੁੱਕੇ ਆ, ਪਰ ਕੋਈ ਵੀ ਮੀਟਿੰਗ ਦਾ ਹੱਲ ਜਿਹੜਾ ਸਹੀ ਸਮੇਂ ਤੇ ਨਹੀਂ ਨਿਕਲਿਆ, ਜਿਹਦੇ ਵਿੱਚ ਅੱਜ ਸਾਡਾ ਪ੍ਰੋਜੈਕਟ ਚੱਲਣ ਡਿਆ ਜੀ, ਜਿਹੜੀਆਂ ਕਿਲੋਮੀਟਰ ਟੈਂਡਰ ਕੱਢਿਆ ਆ, ਇਹ ਬੰਦ ਕੀਤਾ, ਰੱਦ ਕੀਤਾ ਜਾਵੇ।
ਕੋਈ ਪੁਲਿਸ ਨਾਲ ਧੱਕਾ ਮੁੱਕੀ ਵੀ ਤੁਹਾਡੀ ਵੀਡੀਓ ਆਈ ਆ।
ਪੁਲਿਸ ਦੀ ਧੱਕਾ ਮੁੱਕੀ ਚਲੋ ਸਾਡੇ ਨਾਲ ਤੇ ਨਹੀਂ, ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਜ਼ਰੂਰ ਕੀਤੀ ਆ ਤੇ ਅਸੀਂ ਸ਼ਾਂਤਮਈ ਤੁਹਾਡੇ ਸਾਹਮਣੇ ਇੱਥੇ ਬੈਠੇ ਆ, ਆਪਣਾ ਮੁਜ਼ਾਹਰਾ ਕਰ ਰਹੇ ਆ। ਤੇ ਜੋ ਪੁਲਿਸ ਪ੍ਰਸ਼ਾਸਨ ਦੇ ਵੀਰ ਆਏ, ਜਾਂ ਇਹਨਾਂ ਨੂੰ ਦਬਾਅ ਆ ਕੋਈ, ਜਾਂ ਕਿਹਦਾ ਦਬਾਅ ਆ, ਅਫਸਰਾਂ ਦਾ ਦਬਾਅ ਆ ਜਾਂ ਉੱਤੋਂ ਦਬਾਅ ਪਿਆ ਆ, ਉਹ ਦਬਾਅ ਦੇ ਵਿੱਚ ਆਣ ਕੇ ਇਹਨਾਂ ਨੇ ਸਾਡੇ ਲੀਡਰ, ਜਿਸ ਤਰ੍ਹਾਂ ਮੈਨੂੰ ਜਾਂ ਹੋਰ ਵੀ ਲੀਡਰ, ਸਾਡੇ ਪ੍ਰਧਾਨ ਸਾਹਿਬ ਆ, ਇਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਆ। ਤੇ ਮੇਰੀ ਤੇ ਇਹੋ ਅਪੀਲ ਆ ਤੇ ਆਪਣੇ ਮੁਲਾਜ਼ਮਾਂ ਨੂੰ ਤੇ ਤੁਸੀਂ ਸਾਡੇ ਨਾਲ ਇਹੋ ਜਿਹੀ ਧੱਕੇਸ਼ਾਹੀ ਨਾ ਕਰੋ ਤੇ ਜਿਹਦੇ ਵਿੱਚ ਜੀ ਸਾਨੂੰ ਵੀ ਕੋਈ ਧੱਕੇਸ਼ਾਹੀ ਕਰਨ ਦੇ ਮਜਬੂਰ ਨਾ ਕੀਤਾ ਜਾਵੇ।
ਹੁਣ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੱਡੇ ਪੱਧਰ ਤੇ ਸੰਘਰਸ਼
ਆਉਣ ਵਾਲ ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਜਿਹੜੇ ਸੂਬਾ ਆਗੂ ਫੜੇ ਗਏ ਆ, ਰਿਆ ਇਹਨਾਂ ਕੀਤੇ ਨਾ ਰਿਆ ਕੀਤੇ, ਉਹਦੇ ਵੇਸ ਤੇ ਅਸੀਂ ਨਵਾਂ ਜੋ ਵੀ ਸਾਨੂੰ ਉੱਤੋਂ ਸੈਂਟਰ ਬਾਡੀ ਦੀ ਕਾਲ ਆਏਗੀ, ਉਹਦੇ ਮੁਤਾਬਕ ਅਸੀਂ ਸੰਘਰਸ਼ ਉਲੀਕਾਂਗੇ, ਜਾਂ ਅਸੀਂ ਬਿਆਸ ਪੁਲ ਬੰਦ ਕਰਦੇ ਹਾਂ ਜਾਂ ਗੋਲਡਨ ਗੇਟ ਬੰਦ ਕਰਦੇ ਹਾਂ। ਇਹ ਆਉਣ ਵਾਲੀ ਸਮੇਂ ਸੈਂਟਰ ਬਾਡੀ ਦੱਸੇਗੀ।
ਇਹ ਪੰਜਾਬ ਪੱਧਰ ਤੇ ਹੋ ਰਿਹਾ ਸਰ?
ਇਹ ਪੰਜਾਬ ਪੱਧਰ ਦੇ ਸਾਡੇ ਮੇਨ ਡਿਪੂ ਸਤਾਈ ਆ, ਦੋ ਸਬ ਡਿਪੂ, ਉਨੱਤੀ ਡਿਪੂ ਆ ਜੀ। ਉਨੱਤੀ ਡਿਪੂ ਦੇ ਸੰਘਰਸ਼ ਚੱਲ ਰਿਹਾ।
ਇਹਨਾਂ ਦੀਆਂ ਜਿਹੜੀਆਂ ਕੁਝ ਟੈਂਡਰ ਨੂੰ ਲੈ ਕੇ ਆਪਣਾ ਜਿਹੜਾ ਰੋਸ ਮੁਜ਼ਾਹਰਾ ਚੱਲ ਰਿਹਾ ਸੀਗਾ ਇੱਥੇ, ਜਿਸ ਦੇ ਵਿੱਚ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਸਾਡੇ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਕਿ ਜਿਹੜਾ ਪੁਲਿਸ ਪ੍ਰਬੰਧ ਜਿਹੜਾ ਕੀਤਾ ਗਿਆ ਸੀਗਾ ਤੇ ਲਾਅ ਐਂਡ ਆਰਡਰ ਜਿਹੜਾ ਹੰਡਰਡ ਪਰਸੈਂਟ ਜਿਹੜਾ ਵਾ ਉਹ ਮੇਨਟੇਨ ਕੀਤਾ ਜਾਵੇ। ਨਹੀਂ, ਫਿਲਹਾਲ ਤੇ ਕੋਈ ਨਹੀਂ ਜੀ, ਅਜੇ ਅ, ਜੋ ਆਊਟਕਮ ਨਿਕਲੇਗਾ, ਅਜੇ ਅ, ਇਹਨਾਂ ਨਾਲ ਨੈਗੋਸ਼ੀਏਸ਼ਨ ਜਿਹੜੀਆਂ ਉੱਪਰਲੇ ਲੈਵਲ ਤੇ ਆਪਣੀਆਂ ਇਹਨਾਂ ਦੀਆਂ ਮੀਟਿੰਗ ਚੱਲ ਰਹੀਆਂ ਨੇ, ਉਹਦੇ ਬਾਰੇ ਜਿਹੜਾ ਸਿਵਲ ਪ੍ਰਸ਼ਾਸਨ ਤੁਹਾਨੂੰ ਬੈਟਰ ਦੱਸ ਸਕਦਾ ਵੀ। ਸਾਡਾ ਲਾਅ ਐਂਡ ਆਰਡਰ ਦਾ ਵਿਸ਼ਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੀ ਜਿਹੜੀ ਪੁਲਿਸ ਫੋਰਸ ਜਿਹੜੀ ਆ ਉਹ ਤਾਇਨਾਤ ਆ ਵੀ ਲਾਅ ਐਂਡ ਆਰਡਰ ਜਿਹੜਾ ਵਾ ਕਿਸੇ ਵੀ ਕੀਮਤ ਤੇ ਖਰਾਬ ਨਹੀਂ ਹੋਣ ਦਿੱਤਾ ਜਾਵੇ।